ਮੀਡੀਆ ਵੱਲੋਂ ਕੀਤਾ ਗਿਆ ਨਕਲੀ ਮਠਾਈਆਂ ਬਣਾਉਣ ਵਾਲੀ ਫੈਕਟਰੀ ਦਾ ਪਰਦਾਫਾਸ਼ ਮਿਲਾਵਟ ਖੋਰ ਅਤੇ ਗੰਦਗੀ ਵਿੱਚ ਬਣ ਰਹੀਆਂ ਮਠਾਈਆਂ ਦੇ ਮਾਮਲੇ ਵਿੱਚ ਜਾਗਿਆ ਗੁਰਦਾਸਪੁਰ ਦਾ ਪ੍ਰਸ਼ਾਸਨ ਮਠਾਈਆਂ ਦੀ ਫੈਕਟਰੀ ਵਿੱਚ ਨਕਲੀ ਦੁੱਧ ਮੱਖਣਾਂ ਨਾਲ ਭਰਪੂਰ ਮਠਾਈਆਂ ਅਤੇ ਥਾ-ਥਾ ਤੇ ਫੈਲੀ ਗੰਦਗੀ ਨੇ ਸੀਜ਼ਨ ਵਿੱਚ ਬਣਾਈ ਜਾ ਰਹੀ ਮਠਾਈਆਂ ਦੀ ਸ਼ੁੱਧਤਾ ਤੇ ਸੇਵ ਚੁੱਕੇ ਸਵਾਲ ਮੀਡੀਆ ਵੱਲੋਂ ਐਸ.ਡੀ.ਐਮ ਗੁਰਦਾਸਪੁਰ ਨੂੰ ਜਾਣੂ ਕਰਵਾਉਣ ਤੋਂ ਬਾਅਦ ਹਰਕਤ ਵਿੱਚ ਆਇਆ ਫੂਡ ਸੇਫਟੀ ਵਿਭਾਗ ਮਠਾਈ ਫੈਕਟਰੀ ਲੱਗੇ ਰਹਿੰਦੇ ਲੋਕਾਂ ਨੇ ਫੂਡ ਵਿਸਾਇੋਗ ਦੀ ਅਕਸਰਾ ਨੂੰ ਫੈਕਟਰੀ ਵਿੱਚ ਬਣਰੀ ਮਠਾਈ ਖਾਣ ਲਈ ਕਿਹਾ ਲਾਜ਼ਮ ਹੋ ਗਿਆ ਫੂਡ ਸੇਫਟੀ ਅਫਸਰ ਜਾਮਨ ਬਣਾਣੇ ਜੀ ਗੁਲਾਬ ਗੁਲਾਬ ਜਾਮਨ ਅੱਛਾ ਹਾਂਜੀ ਹੋ ਗਏ 5-6 ਮਹੀਨੇ ਹੋ ਗਏ ਜੀ ਕੰਮ ਹੁਣ ਸਟਾਰਟ ਕੀਤਾ ਹੋਇਆ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ ਆਪਾਂ ਖਾ ਲੈਣੇ ਜੀ ਆਪਾਂ ਖਾਣੇ ਆ ਹਾਂਜੀ ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ ਇਹ ਲੱਗਦਾ ਕਿ ਸਫਾਈ ਹੈਗੀ ਇੱਥੇ ਜੀ ਰੋਟੀ ਦਾ ਟਾਈਮ ਆ ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ ਜੀ ਸਫਾਈ ਤੇ ਬਰਤ ਪੰਦਰ ਪੰਡੇ ਹੈਗੇ ਆ ਦੇਖੋ ਮਾਦਾ ਵੀ ਲੱਗ ਗਿਆ ਬਾਥਰੂਮ ਆ ਨਾਲ ਹੀ ਰੋਟੀ ਬਣਾ ਰਹੇ ਹੋ ਨਾਲ ਹੀ ਤੁਸੀਂ ਰੋਟੀ ਪਾਜੀ ਇੱਧਰ ਬਣਾਉਂਦੇ ਪਏ ਬਾਥਰੂਮ ਸਾਈਡ ਤੇ ਹੈਗਾ ਜੀ ਵੇਸ਼ਲ ਭਾਜੀ ਸੂਰ ਆਲੇ ਲੈਂਦੇ ਆ ਸ਼ਾਮੀ ਆਣ ਕੇ ਲੈ ਜਾਣਗੇ ਸਰ ਇਹ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਦਿਖਾਣੀ ਨਹੀਂ ਤੁਹਾਨੂੰ ਆਂਦੇ ਜੀ ਨਹੀਂ ਜੀ ਨਹੀਂ ਕਾਰਵਾਈ ਕਰਦੇ ਕੀ ਕਾਰਵਾਈ ਕੀਤੀ ਹਾਂਜੀ ਕੀ ਕਾਰਵਾਈ ਕੀਤੀ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ ਥੋੜਾ ਜਿਹਾ ਟਾਈਮ ਲਿਆ ਆਪਾਂ ਲਾਗੋ ਤੇ ਪ੍ਰੋਪਰ ਕਰਾਂਗੇ ਕੰਮ ਉਹਨਾਂ ਨੇ ਦੱਸੇ 5-6 ਮਿੰਟ ਦਿੱਤੇ ਸਾਨੂੰ ਭਾਜੀ ਜਮ ਹੁੰਦਾ ਆਪਾਂ ਹੋਣ ਕੰਮ ਸ਼ੁਰੂ ਕੀਤਾ ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ ਸਾਡਾ ਪਹਿਲਾਂ ਪੇਟੇ ਦਾ ਸੀ ਸਾਡਾ ਬੰਦ ਹੋ ਗਿਆ ਕੰਮ ਉਹਦੋਂ ਕੁਝ ਵੀ ਨਹੀਂ ਕੰਮ ਬੰਦ ਸੀ ਸਾਡਾ ਕਿੱਟਾ ਟਾਈਮ ਕਿਤਾ ਦੇਤਾ ਉਹਨਾਂ ਨੇ ਤੁਹਾਨੂੰ ਜਦੋਂ ਆਪ ਐਫਐਸਏ ਇੱਕ ਅਪਰੂਵ ਕਰਾਇਆ ਹੋਦਾ ਹਾਂ ਜੀ। ਨਾ ਕੀ ਤੇਰਾ? ਇਹ ਅਮਨ। ਆ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ। ਇਹਨਾਂ ਨੂੰ ਖਵਾਉਣਾ ਹੈ ਮਿਠਾਈ। ਬੋਲ ਜੀ ਸਾਹਮਣੇ। ਖਾਣਾ ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ। ਹਾਂ। ਖਾਓ। ਹਾਂ। ਖਵਾਓ। ਮੂੰਹ ਦੇ ਕਹ ਰਹੇ ਬੰਦੇ। ਤੁਹਾਨੂੰ ਕਹਦੇ ਮੂੰਹ ਦੇ। ਬੱਸ ਤੁਸੀਂ ਖਾਓ ਮਿਠਾਈ। ਤੁਹਾਨੂੰ ਮੂੰਹ ਦੇ ਕਹ ਰਹੇ ਜੀ ਤੁਸੀਂ ਖਾਓ। ਤੁਸੀਂ ਤੇ ਚੰਗੀ ਆ ਵੀ ਖਾਓ। ਹਾਂ। ਮੇਰੇ ਵੀ ਦੋਹਾਂ ਇਹ ਤੇ ਕੀ ਕਰਾ ਰਹੀ ਹੈ। ਦੇਖੋ ਇੱਥੇ ਇਹ ਮਗਲੀਬ ਮਠਿਆਈ ਬੰਦੀ ਆ ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਵੜ ਕੇ ਸਾਰੇ ਇੱਥੇ 2 5 7 ਡਿਸਟ੍ਰਿਕਟਾਂ ਦੇ ਵਿੱਚ ਸਥੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ ਮੈਂ ਡਾਕਟਰ ਪੰਨੂ ਨੂੰ ਬਾਰ-ਬਾਰ ਬੇਨਤੀ ਕੀਤੀ ਵੀ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲਿਆਦਾ ਜਾਂ ਕੀ ਗੱਲ ਆ ਇਹ ਤਾਂ ਪੰਨੂ ਜਾਣਦਾ ਮੇਰੀ ਇਹ ਮੰਗ ਹੈ ਪ੍ਰਸ਼ਾਸਨ ਕੋਲੋਂ ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਰੀ ਖੋਲੀ ਜਾਏ ਇਹਦੀ ਪ੍ਰਾਪਰਟੀ ਦੀ ਇਹਦੀ ਜੋ ਇਹਨੇ ਜਾਇਦਾਦ ਬਣਾਈ ਆ ਇਹ ਕਮਾਂ ਤੋਂ ਪੁੱਠਿਆਂ ਤੋਂ ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ ਪੜਤਾਲ ਕਰਕੇ ਤੇ ਇਹਨੂੰ ਕਰਨ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਾਈ ਤਿਆਰ ਕਰਦੇ ਆ ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ ਇੱਥੇ ਹੋਰ ਵੀ ਹੈ ਕਿ ਆ ਇਹ ਕਨਾਲ ਆ ਆ ਇਧਰ ਨਾਲ ਉਹ ਹੀ ਇਹਨਾਂ ਦੀ ਅਸੀਂ ਜਿਹੜਾ ਹੈਗਾ ਆ ਮਾਨਯੋਗ ਕਮਿਸ਼ਨਰ ਫੂਡ ਤੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਦੇ ਹਦਾਇਤ ਅਨੁਸਾਰ ਸਮੇਂ-ਸਮੇਂ ਤੇ ਜਿਹੜਾ ਆ ਖਾਣ-ਪੀਣ ਦੀਆਂ ਵਸਤੂਆਂ ਦੀ ਜਿਹੜੀ ਆ ਸਾਡੇ ਫੂਡ ਸੇਫਟੀ ਟੀਮ ਵੱਲੋਂ ਚੈਕਿੰਗ ਕੀਤੀ ਜਾਂਦੀ ਆ ਇਸੇ ਦੌਰਾਨ ਅੱਜ ਜਿਹੜਾ ਆ ਤੁਹਾਡੇ ਵੱਲੋਂ ਜਿਹੜਾ ਦੱਸਿਆ ਗਿਆ ਉਹਦੇ ਸਬੰਧ ਦੇ ਵਿੱਚ ਇੱਥੇ ਪੈਂਦੀ ਆ ਮੇਰਚੰਦ ਰੋਡ ਇਹ ਹੈਗੀ ਆ ਉੱਥੇ ਆ ਕੇ ਜਿਹੜਾ ਅਸੀਂ ਚੈੱਕ ਕੀਤਾ ਇਹਨਾਂ ਦੇ ਕਹਿਣ ਦੇ ਮੁਤਾਬਿਕ ਜਿਹੜਿਆ ਆ ਇਹਨਾਂ ਨੇ ਇੱਥੇ ਕੰਮ ਜਿਹੜਾ ਆ ਕਰ ਰਹੇ ਹੈਗੇ ਆ ਪਰ ਗੱਲ ਇਦਾਂ ਆ ਵੀ ਜੇ ਖਾਣ-ਪੀਣ ਦੀ ਕੋਈ ਵੀ ਚੀਜ਼ ਕੋਈ ਵੀ ਬੰਦਾ ਬਣਾ ਰਿਹਾ ਆ ਉੱਥੇ ਉਹਨਾਂ ਨੂੰ ਸਾਫ਼ ਸਫਾਈ ਰੱਖਣ ਦੀ ਜਿਹੜੀ ਆ ਪੂਰੀ ਜਿਹੜੀ ਆ ਆਡੇ ਵੱਲੋਂ ਜਿਹੜੀ ਆ ਉਹਨਾਂ ਨੂੰ ਜਿਹੜੀ ਹਦਾਇਤ ਦਿੱਤੀ ਜਾਂਦੀ ਆ ਬਟ ਉਹਦੇ ਬਾਵਜੂਦ ਵੀ ਜੇਕਰ ਇਹ ਜਿੱਦਾਂ ਇੱਥੇ ਸਫਾਈ ਇਹਨਾਂ ਨੇ ਚੀਜ਼ਾਂ ਟਾਕੇ ਨਹੀਂ ਰੱਖੀਆਂ ਜਾਂ ਮਠਾਈਆਂ ਵੀ ਇਹਨਾਂ ਕੋਲ ਜਿਹੜੀਆਂ ਨੰਗੀਆਂ ਪਈਆਂ ਉਹਦੇ ਮੁਤਾਬਿਕ ਜਿਹੜਾ ਆ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨੇ ਆ ਉਹ ਬਣਦੀ ਅਸੀਂ ਕਾਰਵਾਈ ਜਿਹੜੀ ਆ ਉਹ ਕਰਾਂਗੇ ਇਸ ਤੋਂ ਇਲਾਵਾ ਜਿਹੜਾ ਆ ਸਾਡੇ ਫੂਡ ਸੇਫਟੀ ਅਫਸਰ ਨੇ ਮੈਡਮ ਵੱਲੋਂ ਇਹਨਾਂ ਵੱਲੋਂ ਸੈਂਪਲ ਲੈ ਕੇ ਜਿਹੜਾ ਆ ਇਹ ਚੈੱਕ ਕਰਨ ਲਈ ਭੇਜੇ ਜਾਣਗੇ ਜੋ ਵੀ ਫੂਡ ਸੇਫਟੀ ਸਟੈਂਡਰਡ ਐਕਟ ਦੇ ਨਿਬੰਧ ਦੀ ਕਾਰਵਾਈ ਆ ਉਹ ਜਿਹੜੀ ਆ ਅਸੀਂ ਅਮਲ ਦੇ ਵਿੱਚ ਲਿਆਵਾ ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ ਜਿਹੜੀ ਗੰਦਗੀ ਪਾਈ ਗਈ ਆ ਉਹਦੇ ਸਬੰਧ ਦੇ ਵਿੱਚ ਅਸੀਂ ਜਿਹੜਾ ਆ ਇਹਨਾਂ ਦਾ ਜਿਹੜਾ ਆ ਚਲਾਨ ਜਿਹੜਾ ਆ ਉਹ ਕੱਟਣ ਲੱਗੇ ਆ ਇਹ ਜੇਕਰ ਉਹ ਚਲਾਨ ਦੇ ਮੁਤਾਬਿਕ ਅਨਹਾਈਜਨਿਕ ਚਲਾਨ ਦੇ ਮੁਤਾਬਿਕ ਚੀਜ਼ ਸਹੀ ਨਹੀਂ ਕਰਦੇ ਜੋ ਬੰਦੀ ਕਾਰਵਾਈ ਬਣੇਗਾ ਤੇ ਮੇਰੇ ਵੀ ਜੋ ਤੁਹਾਨੂੰ ਕਹਿ ਰਿਹਾ ਆ ਜਿਹੜਾ ਸਮਾਨ ਇਹਨਾਂ ਨੇ ਤਿਆਰ ਕੀਤਾ ਆ ਉਹਦੇ ਸੈਂਪਲ ਭੇਜ ਕੇ ਚੈਕਿੰਗ ਹੋਊਗੀ ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਅਨਹਾਈਜਨਿਕ ਦਾ ਜਿਹੜਾ ਚਲਾਨ ਕੱਟ ਕੇ ਇਹਦਾ ਜਿਹੜਾ ਕੇਸ ਆ ਉਹ ਮਾਨਜੋਗ ਅਦਾਲਤ ਦੇ ਵਿੱਚ ਲਗਾਇਆ ਜਾਂਦਾ ਹੈ 6 ਮਹੀਨੇ ਪਹਿਲਾਂ ਜਿਹੜਾ ਇਹਨਾਂ ਦਾ ਸੈਂਪਲ ਲੈ ਕੇ ਜਿਹੜਾ ਸੀ ਉਹ ਸਬਸਟੈਂਡਰਡ ਆਇਆ ਸੀਗਾ ਉਹ ਮਾਨਜੋਗ ਅਦਾਲਤ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀਗਾ ਉਹ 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 ਮਾਨਜੋਗ ਅਦਾਲਤ ਵੱਲੋਂ ਜਿਹੜਾ ਉਹਦਾ ਫੈਸਲਾ ਕੀਤਾ ਜਾ ਇਹ ਅਸੀਂ ਜਿਹੜਾ ਹੈਗਾ ਹੈ ਅਗਲੇ ਦੀ ਪਰਮੈਸਿਸ ਦੇ ਵਿੱਚ ਉਹਨੂੰ ਇਹੀ ਤੇ ਕਹਿ ਰਹੇ ਹਾਂ ਜੀ ਇਹਨੂੰ ਅਸੀਂ ਆਨਾਈ ਜਿੰਕ ਚਲਾਨ ਦਾ ਘਟਕੇ ਉਹਦੇ ਅਕੋਰਡਿੰਗਲੀ ਜੋ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਕਹਿੰਦਾ ਉਹਦੇ ਅਕੋਰਡਿੰਗਲੀ ਅਸੀਂ ਮੰਦੀ ਕਾਰਵਾਈ ਕਰਾਂਗੇ ਪਰ ਮੈਂ ਆਪ ਜੀ ਦੇ ਮਾਧਿਅਮ ਰਹੀਂ ਇਹਨਾਂ ਨੂੰ ਨਹੀਂ ਹੋਰ ਵੀ ਦੁਕਾਨਦਾਰ ਜਾਂ ਹੋਰ ਵੀ ਜਿਹੜੇ ਚੀਜ਼ਾਂ ਬਣਾ ਕੇ ਵੇਚਦੇ ਆ ਕਾਈਂਡਲੀ ਉਹਨਾਂ ਨੂੰ ਵੀ ਜਿਹੜਾ ਆ ਇਹ ਆਪਣੇ ਵੱਲੋਂ ਜਿਹੜਾ ਆ ਅਪੀਲ ਕਰਦਾ ਆ ਕਿ ਜੋ ਵੀ ਚੀਜ਼ ਤੁਸੀਂ ਬਣਾਉਂਦੇ ਜੇ ਉਹ ਅچھے ਤਰੀਕੇ ਨਾਲ ਤੇ ਸਾਫ਼ ਸੁਥਰੇ ਤਰੀਕੇ ਨਾਲ ਬਣਾਓ ਤਾਂ ਕਿ ਲੋਕੀ ਜੋ ਤੁਹਾਡੇ ਕੋਲ ਚੀਜ਼ ਖਰੀਦਦੇ ਆ ਉਹ ਤੇ ਉਹਨਾਂ ਦਾ ਪਰਿਵਾਰ ਤੇ ਸਾਰੀ ਦੁਨੀਆ ਚੰਗੇ ਤਰੀਕੇ ਨਾਲ ਸਾਡੇ ਪਿਆਰੋ ਇਹ ਤੇ ਹੁਣ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਦੋਂ ਅਸੀਂ ਚੈੱਕ ਕਰਦੇ ਕਰਦੇ ਆਏ ਆ ਐਕਸ਼ਨ ਵੀਰ ਜੀਓ ਮੈਂ ਇਹ ਕਹਿ ਰਿਹਾ ਜੀ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਨੇ ਉਹ ਇੱਕ ਤੇ ਸੈਂਪਲ ਲੈ ਰਹੇ ਆ ਏਕ ਇਹਨਾਂ ਦਾ ਅਨਹਾਈਜਨਿਕ ਚਲਾਨ ਕੱਟਣ ਲੱਗੇ ਆ ਤੇ ਜੇ ਉਹ ਸਫਾਈ ਕਰਕੇ ਪ੍ਰੋਪਰਲੀ ਜਿਹੜਾ ਆ ਨਹੀਂ ਦੱਸਦੇ ਆ ਤੇ ਫਿਰ ਜੋ ਵੀ ਫੂਡ ਸੇਫਟੀ ਸਟੈਂਡਰਡ ਦੇ ਨਾਲ ਅਗਲੀ ਬੰਦੀ ਕਾਰਵਾਈ ਆ ਉਹ ਅਮਲ ਦੇ ਵਿੱਚ ਜਰੂਰ ਲਿਆਂਦੀ ਜਾਏਗੀ ਮੇਰੇ ਵਿੱਚ ਉਹਦੇ ਵਿੱਚ ਜਿਹੜਾ ਆ ਚਲਾਨ ਅਸੀਂ ਸੈਂਪਲ ਵਗੈਰਾ ਜਿਹੜੇ ਆ ਉਹ ਭਰੇ ਆ ਅੱਜ ਵੀ ਜਿਹੜਾ ਆ ਸਵੇਰੇ ਜਦੋਂ ਮੇਰੀ ਇਹਨਾਂ ਨਾਲ ਗੱਲ ਹੋਈ ਹੈ ਭਾਈ ਸਾਹਿਬ ਨਾਲ ਉਹਦੋਂ ਵੀ ਅਸੀਂ ਬਾਹਰ ਚੈਕਿੰਗ ਤੇ ਸੀਗੇ ਸੈਂਪਲ ਭਰੇ ਸੀਗੇ ਭਰ ਰਹੇ ਸੀਗੇ ਪਰ ਉਹਦੇ ਇੱਕ ਅਕੋਰਡਿੰਗਲੀ ਜਿਹੜਾ ਆ ਇਹ ਮੌਕੇ ਤੇ ਕਦੇ-ਕਦੇ ਟਾਈਮ ਤੇ ਭਰਦੇ ਰਹਿੰਦੇ ਮੈਂ ਮੈਂ ਗੱਲ ਇਦਾਂ ਹੁਕਮਾਸ਼ਾ ਜਿਹੜਾ ਕੋਆਪਰੇਟ ਨਹੀਂ ਕਰਦੇ ਮੇਰੇ ਵੀਰ ਜੀ ਉਹ 100% ਕੋਆਪਰੇਟ ਕਰਦੇ ਆ ਔਰ ਹਮੇਸ਼ਾ ਹੀ ਅਸੀਂ ਇੱਕ ਹਮੇਸ਼ਾ ਹੀ ਇਹ ਗੱਲ ਕਰਦੇ ਆਂ ਵੀ ਅਸੀਂ ਸਾਰੇ ਜਾਣੇ ਜਿੰਨੇ ਵੀ ਜ਼ਿਲ੍ਹੇ ਦੇ ਮੌਤਬਰਿਆਂ ਅਸੀਂ ਇੱਕ ਪ੍ਰਵਾਦ ਦੀ ਤਰ੍ਹਾਂ ਆਪਣੇ ਜ਼ਿਲ੍ਹੇ ਨੂੰ ਸਾਫ਼ ਸੁਥਰਾ ਤੇ ਵਧੀਆ ਜਿਹੜਾ ਆ ਕੰਮ ਕਰਦੇ ਜਿਹੜਾ ਤਾਂ ਵੀ ਉਹਦੇ ਵਿੱਚ ਇਹ ਆ ਜੀ ਜਿਹੜੇ ਸੈਂਪਲ ਜਿਹੜੇ ਆ ਉਹ ਖਰਾਬ ਹੁੰਦੇ ਆ ਉਹਦੇ ਖਿਲਾਫ ਜੋ ਭੰਕ ਕਰਦੇ ਕੱਦ ਲੈ ਸਕਦੇ ਤੇ ਇਹ ਜਿਹੜਾ ਹੈਗਾ ਆ ਮਿਲ ਕੇ ਆ ਇਹ ਕੱਦ ਲਈ ਯੂਜ਼ ਕਰਦੇ ਤੇ ਉਹਨਾਂ ਕੋਲ ਪੁੱਛਦੇ ਆ ਉਹਦੇ ਚੈੱਕ ਵੀ ਕਰਾਉਂਦੇ ਜੀ ਉਹ ਗੱਲ ਇਹ ਹੁੰਦੀ ਆ ਅਸੀਂ ਮੈਂ ਤੁਹਾਨੂੰ ਤੇ ਦੱਸ ਰਹੇ ਆ ਅਸੀਂ ਤੇ ਕਰ ਰਹੇ ਆ ਇਹੋ ਜੀ ਕੋਈ ਗੱਲ ਨਹੀਂ ਹੈਗੀ ਆਪਾਂ ਲੋ ਵਾਲੇ ਕਹਿੰਦੇ ਕਈ ਸ਼ਿਕਾਇਤਾਂ ਕਦੇ ਕਰ ਆ ਵੀ ਕੋਈ ਹੁੰਦੀ ਇੱਥੇ ਨਹੀਂ ਇਹੋ ਜੀ ਤੇ ਕੋਈ ਗੱਲ ਨਹੀਂ ਆ ਜੀ ਅਸੀਂ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜਿਹੜੇ ਸੈਂਪਲ ਭਰੇ ਗਏ ਆ ਉਹਦੀ ਜੋ ਵੀ ਕਾਰਵਾਈ ਆ ਜਿਹੜੀ ਕੋਰਟ ਦੇ ਵਿੱਚ ਚੱਲ ਰਹੀ ਆ ਉਹ ਤੇ ਕੋਰਟ ਮਾਨਜੋਗ ਅਦਾਲਤ ਨਹੀਂ ਉਹਦਾ ਫੈਸਲਾ ਕਰਨਾ ਅਸੀਂ ਉਹਦੇ ਵਿੱਚ ਫੈਸਲੇ ਜੇ ਇੰਟਰਫੇਅਰ ਨਹੀਂ ਕਰ ਸਕਦੇ ਡੀ ਐਚਓ ਨਾਲ ਗੱਲ ਕਰਦੇ ਆ ਅਸੀਂ ਇਹਨੂੰ ਚੈੱਕ ਕਰਾਉਨੇ ਆ ਜਿਹੋ ਚੀਜ਼ ਉਥੇ ਪਾਈ ਜਿੰਦੀ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਕਰਨ ਲਈ ਜਿਹੜੀ ਕਾਰਵਾਈ ਬਣਜੋ ਉਹ ਕਰਾਉਨੇ ਆ ਫੂਡ ਸੇਫਟੀ ਜਿਹੜੀ ਆ ਨਹੀਂ ਮੈਂ ਮੈਂ ਤੁਸੀਂ ਮੇਰੇ ਹੁਣ ਚ ਧਿਆਨ ਜਿਲੇ ਆਂਦਾ ਮੈਂ ਹੁਣੇ ਗੱਲ ਕਰਦਾ ਉਹਨਾਂ ਨਾਲ ਉਹਨਾਂ ਨੂੰ ਕਹਿੰਦੇ ਆ ਇਮੀਡੀਏਟ ਲਾਉਨੇ ਆ ਸੀ ਡਿਊਟੀ ਆਪ ਕੋਸ਼ਿਸ਼ ਕਰਦਾ ਮੈਂ ਆਪ ਜਾਣਾਂ ਨਹੀਂ ਤੇ ਉਹਨਾਂ ਨੂੰ ਭੇਜ ਦਿੰਦਾ ਨਾ